ਪੰਜਾਬ ਵਿੱਚ ਆਏ ਹੜ੍ਹਾਂ ਕਾਰਨ ਬਹੁਤ ਵੱਡਾ ਨੁਕਸਾਨ ਹੋਇਆ ਹੈ। 1988 ਤੋਂ ਪਹਿਲੀ ਵਾਰ ਪੰਜਾਬ ਦੀ ਹਾਲਤ ਇੰਨੀ ਖਰਾਬ ਹੋਈ ਹੈ। ਇਸੇ ਨੁਕਸਾਨ ਨੂੰ ਦੇਖਦਿਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਮਿਸ਼ਨ ਚੜ੍ਹਦੀ ਕਲਾ ਦਾ ਆਗਾਜ਼ ਕੀਤਾ ਗਿਆ। ਇਸ ਮਿਸ਼ਨ ਨੂੰ ਕਾਮਯਾਬ ਬਣਾਉਣ ਦੇ ਲਈ ਆਮ ਆਦਮੀ ਪਾਰਟੀ ਦੀ ਮਹਿਲਾ ਵਿੰਗ ਪੰਜਾਬ ਪ੍ਰਧਾਨ ਅਤੇ Moga ਦੀ ਐਮਐਲਏ ਡਾਕਟਰ Amandeep Kaur Arora ਨੇ ਵਰਕਰਾਂ ਨਾਲ ਮੀਟਿੰਗਾਂ ਕਰਨੀਆਂ ਸ਼ੁਰੂ ਕੀਤੀਆਂ। ਇਸ ਮੌਕੇ ਤੇ ਡਾਕਟਰ Amandeep Kaur Arora ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਹੜ੍ਹ ਨਾਲ ਹੋਏ ਨੁਕਸਾਨ ਨੂੰ ਲੈ ਕੇ ਬਹੁਤ ਚਿੰਤਾ ਵਿੱਚ ਹੈ ਅਤੇ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਨੁਕਸਾਨ ਦੀ ਪੂਰੀ ਭਰਪਾਈ ਹੋ ਸਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਦੋਂ ਤੋਂ ਸਾਡੇ ਪੰਜਾਬ ਦੇ ਵਿੱਚ ਹੜ੍ਹ ਆਏ, ਸਾਡੇ 7 ਜ਼ਿਲ੍ਹਿਆਂ ਦੇ ਵਿੱਚ ਫਸਲਾਂ ਦਾ ਨੁਕਸਾਨ ਹੋਇਆ, ਸਾਡੇ ਘਰਾਂ ਦਾ ਨੁਕਸਾਨ ਹੋਇਆ, ਸਰਕਾਰੀ ਇਮਾਰਤਾਂ, ਚਾਹੇ ਉਹ ਸਕੂਲ ਹੋਣ, ਚਾਹੇ ਧਰਮਸ਼ਾਲਾ ਹੋਣ, ਪੰਚਾਇਤ ਘਰ ਹੋਣ, ਸਭ ਜਿਹੜੇ ਨੁਕਸਾਨੇ ਗਏ। ਪਹਿਲੇ ਦਿਨ ਤੋਂ ਹੀ ਸਾਡੇ ਸਾਰੇ ਆਮ ਆਦਮੀ ਪਾਰਟੀ ਦੇ ਸਾਡੀ ਸੀਨੀਅਰ ਲੀਡਰਸ਼ਿਪ, ਸਾਡੇ ਵਲੰਟੀਅਰ ਸਾਹਿਬਾਨ, ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ ਦੀ ਇੱਕ ਇੱਕ ਵਿੰਗ ਦੇ ਜਿਹੜੇ ਰਿਪਰੈਜ਼ੈਂਟੇਟਿਵ ਸੀਗੇ, ਉਹ ਹਲਕਿਆਂ ਦੇ ਵਿੱਚ ਜਾ ਕੇ ਉਹਨਾਂ ਦੇ ਵਿੱਚ ਗਰਾਊਂਡ ਤੇ ਉਹਨਾਂ ਨੇ ਕੰਮ ਕੀਤਾ ਔਰ ਬਹੁਤ ਸਾਰੀਆਂ ਮੰਗਾਂ ਸਾਡੇ ਕੋਲ ਸਾਡੇ ਕਿਸਾਨ ਭਰਾਵਾਂ ਦੀਆਂ ਆਈਆਂ, ਜਿਸ ਨੂੰ ਦੇਖਦੇ ਹੋਏ ਆਲਰੇਡੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਸਾਡੇ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੇ ਜਿਹੜਾ ਪਹਿਲਾਂ ਪ੍ਰਤੀ ਏਕੜ ਮੁਆਵਜ਼ਾ ਦਿੱਤਾ ਜਾਂਦਾ ਸੀਗਾ, ਉਸ ਨੂੰ ਪਹਿਲਾਂ 15,000 ਰੁਪਇਆ ਪ੍ਰਤੀ ਏਕੜ ਸੀ, ਉਸ ਨੂੰ ਵਧਾ ਕੇ 20,000 ਕੀਤਾ ਗਿਆ ਔਰ ਜਿਨ੍ਹਾਂ ਪਰਿਵਾਰਾਂ ਦੇ ਜੀਆਂ ਦੀ ਇਹਨਾਂ ਹਾਦਸੇ ਦੇ ਵਿੱਚ ਡੈਥ ਹੋਈ, ਉਹਨਾਂ ਦੇ ਪਰਿਵਾਰਾਂ ਨੂੰ 4-4 ਲੱਖ ਰੁਪਇਆ ਜਿਹੜਾ ਉਹ ਮੁਆਵਜ਼ਾ ਦੇਣ ਦਾ ਐਲਾਨ ਕੀਤਾ ਗਿਆ ਔਰ ਸਾਡੇ ਜਿਹੜੇ ਪਸ਼ੂ ਨੁਕਸਾਨੇ ਗਏ ਉਹਨਾਂ ਘਰਾਂ ਦੇ, ਉਹਨਾਂ ਸਭ ਦਾ ਮੁਆਵਜ਼ਾ ਪੰਜਾਬ ਸਰਕਾਰ ਵੱਲੋਂ ਦੇਣ ਦਾ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਐਲਾਨ ਕੀਤਾ ਗਿਆ ਸੀ। ਹੁਣ ਸਾਡੇ ਕੋਲ ਬਹੁਤ ਸਾਰੇ ਸਾਡੇ ਹਜੇ ਵੀ ਗਰਾਊਂਡ ਦੇ ਉੱਤੇ, ਜਦੋਂ ਤੱਕ ਅਸੀਂ ਆਪਣੇ ਪੰਜਾਬ ਦੇ ਉਹਨਾਂ ਵੀਰਾਂ ਭੈਣਾਂ ਨੂੰ ਜਿਨ੍ਹਾਂ ਦੇ ਘਰ ਨੁਕਸਾਨੇ ਗਏ, ਫਸਲਾਂ ਨੁਕਸਾਨੀਆਂ ਗਈਆਂ, ਮੁੜ ਕੇ ਜਿਸ ਸਥਿਤੀ ਤੇ ਉਹ ਪਹਿਲਾਂ ਸੀ ਉੱਥੇ ਲਿਆ ਕੇ ਨਹੀਂ ਖੜੇ ਕਰਦੇ, ਸਾਡੀ ਜ਼ਿੰਮੇਵਾਰੀ ਬਣਦੀ ਹੈ ਔਰ ਅਸੀਂ ਰੈਗੂਲਰ ਜਿਹੜਾ ਹੈਗਾ ਉਹਨਾਂ ਦੇ ਨਾਲ ਕੰਮ ਕਰ ਰਹੇ ਹਾਂ। ਔਰ ਇੱਕ ਸਾਡੇ ਮਾਨਯੋਗ ਸੀਐਮ ਸਾਹਿਬ ਨੇ ਕੱਲ ਮਿਸ਼ਨ ਚੜ੍ਹਦੀ ਕਲਾ ਦਾ ਆਗਾਜ਼ ਕੀਤਾ। ਉਸ ਦੇ ਵਿੱਚ ਅਸੀਂ ਟਾਈਮ ਬਾਉਂਡ ਕੀਤਾ ਕਿ ਜਿਹੜੀਆਂ ਸਰਕਾਰੀ ਇਮਾਰਤਾਂ ਦਾ ਨੁਕਸਾਨ ਹੋਇਆ, ਇੰਨੀ ਡਿਊਰੇਸ਼ਨ ਦੇ ਵਿੱਚ ਇਹ ਠੀਕ ਕਰਕੇ ਦਿੱਤੀਆਂ ਜਾਣਗੀਆਂ। ਸਕੂਲਾਂ ਦੇ ਫਰਨੀਚਰ, ਸਕੂਲਾਂ ਦੀਆਂ ਕਿਤਾਬਾਂ ਔਰ ਪੰਚਾਇਤ ਘਰ ਜਿਹੜੇ ਨੁਕਸਾਨੇ ਗਏ, ਈਵਨ ਸਾਡੀਆਂ ਜਿਹੜੀਆਂ ਸੜਕਾਂ ਪੰਜਾਬ ਦੀਆਂ ਨੁਕਸਾਨੀਆਂ ਗਈਆਂ ਨੇ, ਸਭ ਜਿਹੜੀਆਂ ਹੈਗੀਆਂ ਅਸੀਂ ਮੁੜ ਤੋਂ ਜਿਹੜੇ ਬਣਾ ਕੇ ਆਪਣੇ ਪੰਜਾਬ ਨੂੰ ਮੁੜ ਤੋਂ ਲੀਹ ਤੇ ਲੈ ਕੇ ਆਈਏ। ਔਰ ਇਸ ਦੇ ਰਿਗਾਰਡਿੰਗ ਇੱਕ ਬਹੁਤ ਜਿਹੜੇ ਵੱਡੇ ਫੈਸਲੇ ਹੁੰਦੇ ਆ, ਜਿਸ ਤਰ੍ਹਾਂ ਮੁਆਵਜ਼ਾ ਵਧਾਉਣ ਦੀ ਮੰਗ ਸੀਗੀ, ਕਿਉਂਕਿ 20,000 ਰੁਪਏ ਦੇ ਵਿੱਚ ਵੀ ਸਾਡੇ ਕਿਸਾਨ ਵੀਰ ਸਾਨੂੰ ਲੱਗ ਰਿਹਾ ਕਿ ਇਹ ਉਹਨਾਂ ਦੇ ਲਈ ਪੂਰਾ ਨੁਕਸਾਨ ਪੂਰਾ ਨਹੀਂ ਕਰ ਪਾਏਗਾ। ਅੱਜ ਤੋਂ ਜਿਹੜਾ ਹੈਗਾ ਹਰ ਜਿਸ ਦਾ ਖੇਤ ਜਿਸ ਦੀ ਰੇਤ ਦੇ ਅਨੁਸਾਰ ਅੱਜ ਤੋਂ ਰੇਤਾ ਕੱਢਣ ਦੀ ਜਿਹੜੀ ਹੈਗੀ ਹੈ ਉਹ ਉਸ ਦਾ ਜਿਹੜਾ ਸਟਾਰਟ ਕੀਤਾ ਹੈ। ਔਰ ਬਹੁਤ ਸਾਰੇ ਕਿਸਾਨ ਵੀਰ ਦੱਸ ਰਹੇ ਹੈ ਔਰ ਅਸੀਂ ਖੁਦ ਵੀ ਦੇਖਿਆ ਕਿ ਰੇਤੇ ਤੋਂ ਬਾਅਦ ਜਿਹੜਾ ਉਹਨਾਂ ਨੂੰ ਵਾਹਣ ਦੇ ਲਈ ਦੁਬਾਰਾ ਤੋਂ ਫਸਲ ਨੂੰ ਦੁਬਾਰਾ ਤੋਂ ਉੱਥੇ ਬੀਜ ਸਕਣ, ਉਸ ਦੇ ਲਈ ਬਹੁਤ ਸਾਰਾ ਡੀਜ਼ਲ, ਪੈਟਰੋਲ, ਟਰੈਕਟਰ ਔਰ ਜੇਸੀਬੀਆਂ ਦੀ ਜ਼ਰੂਰਤ ਹੈਗੀ ਹੈ। ਉਹ ਵੀ ਪੰਜਾਬ ਸਰਕਾਰ ਵੱਲੋਂ ਜਿਹੜਾ ਮੁਹੱਈਆ ਕਰਵਾ ਕੇ ਦਿੱਤੀਆਂ ਜਾ ਰਹੀਆਂ ਨੇ। ਔਰ ਬਹੁਤ ਸਾਰੇ ਜਿਹੜੇ ਵੱਡੇ ਫੈਸਲੇ ਹੈ ਉਹ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਹੀ ਲਏ ਜਾ ਸਕਦੇ ਆ। ਸੋ ਜੁਲਾਈ ਦੇ ਵਿੱਚ ਜਿਹੜਾ ਸਾਡਾ ਵਿਧਾਨ ਸਭਾ ਦਾ ਸੈਸ਼ਨ ਸਥਗਿਤ ਕੀਤਾ ਗਿਆ ਸੀਗਾ, ਉਹ ਦੁਬਾਰਾ ਹੁਣ ਜਿਹੜਾ ਹੈਗਾ 26th of September ਤੋਂ ਲੈ ਕੇ 29th of September ਤੱਕ ਜਿਹੜਾ ਮਾਨਯੋਗ ਸੀਐਮ ਸਾਹਿਬ ਵੱਲੋਂ ਇਹ ਵਿਸ਼ੇਸ਼ ਸੈਸ਼ਨ ਜਿਹੜਾ ਬੁਲਾਇਆ ਗਿਆ। ਔਰ ਇਸ ਦੇ ਵਿੱਚ ਸਾਡੇ ਬਹੁਤ ਕਿਸਾਨ ਵੀਰਾਂ ਦੇ ਲਈ ਬਹੁਤ ਸਾਰੇ ਫੈਸਲੇ ਜਿਹੜੇ ਪੰਜਾਬ ਸਰਕਾਰ ਨੇ ਲੈਣੇ ਸੀ, ਉਹਦੇ ਤੇ ਮੋਹਰ ਲਗਾਈ ਜਾਏਗੀ ਔਰ ਜਿਹੜੇ ਮੁਆਵਜ਼ੇ ਹੈਗੇ ਆ ਉਹਨਾਂ ਨੂੰ ਵਧਾਉਣ ਦੀ ਖਾਤਰ ਅਸੀਂ ਇਹ ਸੈਸ਼ਨ ਬੁਲਾਇਆ। ਔਰ ਮੈਂ ਇਸ ਦੇ ਲਈ ਸਾਡੇ ਮਾਨਯੋਗ ਸੀਐਮ ਸਾਹਿਬ ਦਾ ਧੰਨਵਾਦ ਕਰਦੀ ਹਾਂ ਤੇ ਹਰ ਪੰਜਾਬੀ ਭੈਣ ਭਰਾ ਜੋ ਇਸ ਮੁਸੀਬਤ ਦੀ ਘੜੀ ਸਾਡੇ ਉਹਨਾਂ ਵੀਰਾਂ ਭੈਣਾਂ ਦੇ ਨਾਲ ਖੜੇ ਆ, ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ। ਔਰ ਸਾਡੇ ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰ ਜਿਸ ਤਰ੍ਹਾਂ ਸੇਵਾ ਭਾਵਨਾ ਦੇ ਨਾਲ ਜੁੜੇ ਹੋਏ ਆ, ਚਾਹੇ ਲੱਖ ਲੋਕੀ ਉਹਨਾਂ ਨੂੰ ਟਰੋਲ ਕਰ ਰਹੇ ਆ, ਵੱਖ-ਵੱਖ ਪੋਲੀਟੀਕਲ ਪਾਰਟੀਆਂ ਉਹਨਾਂ ਨੂੰ ਟਰੋਲ ਕਰ ਰਹੀਆਂ ਨੇ, ਬਟ ਉਹਨਾਂ ਦੇ ਹੌਸਲੇ ਨਹੀਂ ਤੋੜ ਸਕੀਆਂ। ਅੱਜ ਵੀ ਉੱਥੇ ਲੱਗੇ ਹੋਏ ਆ ਹਰ ਹਲਕੇ ਦੇ ਵਿੱਚ, ਚਾਹੇ ਉਹ ਸਫਾਈ ਦਾ ਅਭਿਆਨ ਸਟਾਰਟ ਕੀਤਾ ਗਿਆ ਹੈ, ਚਾਹੇ ਉਹ ਸਰਕਾਰੀ ਜਿਹੜੀਆਂ ਇਮਾਰਤਾਂ ਸੀਗੀਆਂ ਉਹਨਾਂ ਨੂੰ ਠੀਕ ਕਰਨ ਦਾ। ਸੋ ਮੈਡੀਕਲ ਕੈਂਪ ਜਿਹੜੇ ਹੈਗੇ ਆ, ਸਾਡੇ ਮਾਨਯੋਗ ਸਿਹਤ ਮੰਤਰੀ ਸਾਹਿਬ ਉਹ ਹਰ ਹਲਕੇ ਦੇ ਵਿੱਚ ਜਾ ਕੇ ਉੱਥੇ ਮੈਡੀਕਲ ਕੈਂਪਸ ਲਗਵਾ ਰਹੇ ਆ ਤਾਂ ਕਿ ਇਸ ਤੋਂ ਪਾਣੀ ਤੋਂ ਬਾਅਦ ਬਹੁਤ ਸਾਰੀਆਂ ਵਾਇਰਲ ਡਿਜ਼ੀਜ਼ਸ ਜਿਹੜੀਆਂ ਹੈਗੀਆਂ ਨੇ, ਬਹੁਤ ਸਾਰੇ ਲੋਕਾਂ ਨੂੰ ਸਕਿਨ ਪ੍ਰੋਬਲਮਸ ਆ ਰਹੀਆਂ ਨੇ, ਫੀਵਰ ਹੋ ਰਿਹਾ, ਸੋ ਉਹਨਾਂ ਸਾਰਿਆਂ ਦੇ ਲਈ ਤਾਂ ਕਿ ਅਸੀਂ ਉਹਨਾਂ ਨੂੰ ਮੈਡੀਕਲ ਸਹੂਲਤਾਂ ਵੀ ਜਿਹੜੇ ਹੈਗੇ ਆ ਉੱਥੇ ਹੀ ਜਾ ਕੇ ਮੁਹੱਈਆ ਕਰਵਾਈਏ, ਉਹਦੇ ਲਈ ਆਗਾਜ਼ ਕੀਤਾ ਗਿਆ। ਸੋ ਮੈਂ ਸਾਡੇ ਮਾਨਯੋਗ ਸੀਐਮ ਸਾਹਿਬ ਦਾ, ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਕਰਦੀ ਹਾਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ।